ਇੱਧਰ ਹੋ, ਇੱਧਰ ਐਨੂੰ ਹੋ।
ਭਿੱਜੇ ਬੜੇ ਪਏ ਤੁਸੀਂ, ਕਦੋਂ ਦੇ ਲਾਏ ਕੋਟਾ?
ਇਹ ਵਾਹਵਾ ਟਾਈਮ ਦੇ ਲੱਗੇ ਇਹ ਇਹਨੂੰ ਤੇ ਹੁਣ ਹੀ ਬੁਲਾਇਆ ਪਸੀਨਾ ਜਾਂ ਜੋਬ ਨੂੰ ਨਹੀਂ, ਵਾਹਵਾ ਟਾਈਮ ਤੇ ਲੱਗੇ ਆ।
ਹੁਣੇ ਲੱਗਾ ਮੈਂ।
ਆਹੋ।
ਆ ਗਲਾ।
ਇੱਧਰ ਕਾਜ ਪਿਆ ਈ।
ਹਾਏ।
ਓਹੋ ਹੋ ਹੋ।
ਕੁਸ਼ਤੀ ਨਾ, ਕੁਸ਼ਤੀ ਆਪਾਂ ਕਬੱਡੀ ਪਲੇਅਰ ਆਪਾਂ ਨੂੰ ਬੜੀ ਜ਼ਰੂਰੀ ਆ। ਇਹ ਬੜੀ ਐਂਡ ਐਂਡ ਗੱਲਬਾਤ ਹੈ, ਜਿਹੜਾ ਬੰਦਾ ਘੁਲਦਾ ਨਾ ਉਹਦੀ ਗੇਮ ਬੜੀ ਘੈਂਟ ਹੁੰਦੀ ਹੈ। ਹਫ਼ਤੇ 'ਚ ਇੱਕ ਦਿਨ ਰੂਟੀਨ 'ਚ ਲੱਗਿਆ ਕਰਨੀ, ਚੇਤਾ ਰੱਖਿਓ, ਹਫ਼ਤੇ 'ਚ ਇੱਕ ਦਿਨ ਲਾਉਣੀ ਲਾਉਣੀ ਆ। ਅੱਜ ਕੀ ਵਾਰ ਆ? ਸੋਮਵਾਰ ਆ।
ਇਹਨੂੰ ਡੰਡ ਬੈਠਦਾ ਹੈ।
ਸੋਮਵਾਰ ਹੀ ਆ, ਸੋਮਵਾਰ ਕੁਸ਼ਤੀ ਲੱਗਿਆ ਕਰਨੀ ਆ। ਚੱਲ ਨਿਸ਼ਾਨ ਸ਼ੇਰੇ ਨਾਲ ਓਏ। ਸ਼ੇਰਾ ਥਕਾਉਣਾ ਜੇ, ਮੈਨੂੰ ਨਹੀਂ ਪਤਾ, ਜਿੱਦਾਂ ਮਰਜ਼ੀ ਥਕਾ ਦਿਓ।
ਹਾਂ, ਤੇਰਾ ਭੈਣ ਕਿਤੇ ਫੁੱਟ ਪਾੜਿਆ। ਆਹ
ਸ਼ੇਰਾ ਥਕਾਉਣਾ ਜੇ, ਜਿੱਦਾਂ ਮਰਜ਼ੀ ਥਕਾ ਦਿਓ। ਚੱਲ ਚੱਲ ਨਿਸ਼ਾਨ।
ਹੈਪੀ ਓਏ।
ਅਸੀਂ ਤਾਂ ਆ ਗਏ ਕੇਲੇ ਜਾਪਦੇ ਅੱਜ, ਕੋਚਾਂ ਦੇ ਕੋਚ ਵੇਰ ਗਿਆ ਅੱਜ।
ਥੋੜਾ ਟਾਈਮ ਵੀ ਲੇਟ ਦਾ ਰੱਖਿਆ ਜਿਹੜਾ ਰੇਡ ਦੇ ਵੀ ਰੱਖੇ ਆ।
ਵੇਖ ਗਏ ਅੱਜ। ਚੱਲ
ਲੇਟ ਦੀਆਂ ਦੋ ਦਰਜਨਾਂ, ਜਿੱਦਣ ਨਾ ਆਏ ਉਦਣ ਚੌਵੀ।
ਹੈ ਆ ਮਿੱਟੀ ਲਾ ਲੈ।
ਉੱਠ ਜਾ ਤਾਂ, ਭੱਜਿਆ ਪਿਆ, ਉੱਠ ਕੇ ਖਲੋ। ਬਹਿ ਗਿਆ, ਉੱਠ ਉੱਠ ਤਾਂ। ਚੱਲ ਤੁਸੀਂ ਉੱਠ ਉੱਠ।
ਸਾਨੂੰ ਨੀ ਦੱਸਿਆ।
ਸਾਹਮਣੇ ਹੋ। ਸ਼ੁਰੂ ਕਰੋ, ਸ਼ੁਰੂ।
ਤਿੰਨੇ ਗਾ ਤੇ ਆਪਾਂ ਤੇ ਮੈਚ ਤੇ ਗਏ, ਫਿਲਮ ਵੇਖਣ ਗਿਆ।
ਦੱਸਿਆ ਹੀ ਆ, ਮੈਂ ਕਿਹੜਾ ਨਹੀਂ ਦੱਸਿਆ।
ਕਿੰਨੂੰ?
ਐ ਮੋਦੀ ਹੋਣਾ ਨੂੰ ਵੀ।
ਸਾਨੂੰ ਕੀ ਦੱਸਿਆ?
ਮੈਂ ਇਹਨਾਂ ਨੂੰ ਮੈਂ ਕਿਹਾ ਮੈਂ ਮੈਂ ਜਾਣਾ ਏ, ਉਹ ਪਹਿਲਾਂ ਇਹਨਾਂ ਮੈਂ
ਕਿਸੇ ਨੇ ਦੱਸਿਆ?
ਨਿਸ਼ਾਨ ਜ਼ੋਰ ਲਾ ਦੇਣਾ, ਕੀ ਕਰਦੇ ਆ?
ਦੋ ਤਿੰਨ। ਚੱਲ।
ਜ਼ਰੂਰੀ ਲਾਉਣਾ ਕੋਸ।
ਹਾਂ
ਇੱਧਰ ਆ, ਇੱਧਰ ਹੀ।
ਕਿਹਦੀ ਵਾਰੀ ਹੈ?
ਚੱਲ ਜੋ ਉਠਾ।
ਮੈਨੂੰ ਆਇਆ ਬੈੜੀਆਂ।
ਚੱਲ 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 ਚੱਲ।
ਬੜਾ ਮੁੜਕ।
ਮੜਕਾ ਕਰਵਾਈ।
ਖਿੱਚ ਕੇ ਰੱਖੋ, ਖਿੱਚ ਕੇ।
ਆ ਸਾਲਾ ਤੱਕ।
ਮੈਂ
ਤਕੜਾ।
ਉਧਰ ਮਾਂਡ ਕਰਾਈ ਜਾਂਦਾ ਗੱਗੂ ਦੀ ਰਾਸਤਾ ਹੀ ਉਹਨਾਂ ਜਸੇ ਪੱਟੀ ਵਾਂਗੂ ਗੋਡੇ ਉਹ ਧੌਣ ਤੇ ਗੋਡਾ। ਕੈਮਰਾ ਨਹੀਂ। ਚੱਲ ਓਏ ਉੱਠ ਨਿਸ਼ਾਨਾ। ਚੱਲ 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 ਨਿਸ਼ਾਨ ਛੇੜੇ ਨਾ ਫੇਰ।
ਕਰਤਾ ਕਰਤਾ ਚੌੜਾ।
ਉਹ ਤੂੰ ਆ, ਤੂੰ ਚੱਲ ਚੱਲ, ਤੂੰ ਬੜੇ ਟਾਈਮ ਦਾ ਬੈਠਾ ਈ। ਚੱਲ
ਮਿੱਟੀ ਲਾ ਨਾਲ ਥੱਲੇ।
ਦੋਵਾਂ ਅੱਖਾਂ 'ਚ ਮਿੱਟੀ ਪੈ ਗਈ।
ਤੂੰ ਸ਼ੇਰੇ ਨੂੰ ਢਾਉਣਾ ਏ ਤੇ ਨਾ ਚਾਰਾਂ ਜਾਣਿਆ ਜਿੱਦਾਂ ਮਰਜ਼ੀ ਢਾ ਦੋ।
ਚਾਰੇ ਲੱਗ ਗਏ ਨੇ ਫਿਰ ਢਾਹ ਦੇ।
ਹਾਂ।
ਚੱਲ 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 ਚੱਲ।
ਉਹ ਫੜਿਓ।
ਉਹ ਸ਼ੇਰੇ ਕਈ ਆ ਨਾ ਕਰਨਾ ਖਾਲ ਜਿਹਾ ਬੜਾ
ਉਹਨਾਂ ਬਾਹਰ ਨਾ।
ਤਗੜੇ ਹੋ ਤਗੜੇ।
ਪਾਣੀ ਪਈ ਸੀ।
ਆਪ ਦਾ ਦਾ ਆਪਦੇ ਉੱਤੇ ਆ ਗਿਆ ਈ, ਇਹ ਕਿਹੜਾ ਦਾ ਮਾਰ ਦਿਆ, ਆਪ ਦਾ ਹੀ ਦਾਗ ਆ ਗਿਆ ਉੱਤੇ।
ਦਹੀਂ।
ਚੱਲ ਨਿਸ਼ਾਨ ਸ਼ੇਰੇ ਨਾਲ ਵਾਰੋ ਵਾਰੀ ਤੁਰੇ ਆਓ। ਜਿੰਨ ਮੇਰੇ ਕਿਹੜਾ ਭਲਵਾਨ ਢਾਉਂਦਾ ਇਹਨੂੰ।
ਚੰਗੀ ਤਰ੍ਹਾਂ ਧੌਣ ਤੇ।
ਠੀਕ ਆ, ਥਕਾਉਣਾ ਇਹਨੂੰ, ਥਕਾਉਣਾ ਏ। ਸਾਹ ਨਾ ਨਾ ਲੈਣ ਦਿਆ ਕਰੋ ਤੁਸੀਂ, ਸਾਹ ਲੈਣ ਦਿੰਦੇ ਜੇ ਇਹਨੂੰ, ਸਾਹ ਨਹੀਂ ਲੈਣ ਦੇਣਾ, ਪੇਟ ਢੱਟਣਾ ਇਹਨੇ।
ਖਿੱਚ ਕੇ ਰੱਖ, ਖਿੱਚ ਕੇ ਖਿੱਚ ਕੇ। ਹਾਂ, ਜ਼ੋਰ ਮਾਰ, ਜਿੰਨਾ ਜ਼ੋਰ ਵੱਜਦਾ ਮਾਰ, ਭਾਵੇਂ ਇੱਕ ਮਿੰਟ ਹੀ ਘੋਲੇ ਦੇ ਨਾ, ਪਰ ਘੋਲ ਜ਼ੋਰ ਮਾਰ ਕੇ।
ਸੈਟ ਕੀ ਵਜ੍ਹਾ ਹੈ? ਕਿਤਨਾ ਮੱਝਾਂ ਮੇਰੇ ਤੋਂ ਵਜ੍ਹਾ।
ਮੈਂ ਆਇਆ ਤਾਂ
ਚੱਲ ਜੋੜਾ, ਚੱਲ ਚੱਲ ਚੱਲ, ਸਿੱਧਾ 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 ਸਿੱਧਾ, ਖਲੋਣ ਨਹੀਂ ਦੇਣਾ ਇਹਨੂੰ।
ਮਿੱਟੀ ਲਾ, ਮਿੱਟੀ ਲਾ।
ਭਲਵਾਨ ਪਹਿਲਾਂ ਬਸ
ਮਿੱਟੀ ਲਾ ਗਾ।
ਆ ਦੇ ਦੇ।
ਸਾਡੇ ਦਾ
ਮੇਰੇ ਲਾ ਦੇ।
ਸਿੱਧਾ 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 ਸਿੱਧਾ।
ਕੀੜਾ ਲਾ ਧੌਣ ਚਾਵੇ।
ਨਿਕਲ।
ਮੁੜ ਕੇ ਤਿੰਨੇ ਜਾਣੇ ਰਲ ਕੇ ਢਾਲੇ ਜੇ ਨਾ ਢੱਠੂਗਾ ਤੇ ਸਿੱਧੇ ਹੋ। ਓਏ ਤੁਸੀਂ ਤੁਸੀਂ ਕਿ ਖਲੋਤੇ ਹੀ ਜਾਣਾ, ਤੁਹਾਨੂੰ ਕੁਸ਼ਤੀ ਲਾਉਣ ਨੂੰ ਆਖਿਆ।
ਇਹ ਲਾਉਣ ਲੱਗੇ। ਯਾਰ ਮੇਰਾ
ਇੱਥੇ ਆਓ, ਇੱਥੇ ਇੱਥੇ ਲੱਗ ਜਾਓ। ਹਾਂ, ਘੁਲੋ ਤੁਸੀਂ, ਚੱਲ ਓਏ, ਚੱਲ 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 ਚੱਲ। ਸ਼ੁਰੂ ਕਰੋ, ਸ਼ੁਰੂ ਸ਼ੁਰੂ। ਅੰਦਰ ਕਰ ਇਹਨੂੰ, ਚੁੱਕ ਕੇ ਅੰਦਰ ਕਰ, ਅੰਦਰ ਹੋ, ਅੰਦਰ
ਬਾਹਰ ਕੱਢਦਾ ਧੱਕਾ ਹੈ।
ਅੰਦਰ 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 ਰਹਿ ਗਿਆ ਈ।
ਆ ਤੇ ਤਾਂ ਬਾਹਰ ਹੀ।
ਹੁਣ ਬਾਹਰ।
ਉਹ ਭਰਾਵਾ ਛੱਡ ਦੇ, ਮੇਰਾ ਕਾਹਤੋਂ ਸਾਹ ਬੰਦ ਕੀਤਾ ਜੀ।
ਚੱਲ ਓਏ, ਕਾਂ ਗਿਆ ਲਿਆ।
ਨਹੀਂ ਨਹੀਂ, ਕੋਈ ਨਾ।
ਹੈਂ, ਭੋਲਾ ਸਿੱਧਾ ਹੋ ਫਿਰ।
ਆਜੋ।
ਚੱਲ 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 ਸ਼ੇਰੇ, ਉੱਠ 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 ਸ਼ੇਰਿਆ, ਉੱਠ।
ਮੈਂ ਤੁਹਾਨੂੰ ਦੱਸਿਆ ਵੀ ਜਦੋਂ ਤੁਸੀਂ ਇਹਨੂੰ ਢਾਤਾ ਤਾਂ ਨਾ, ਉਦੋਂ ਕੁਸ਼ਤੀ ਬੰਦ ਆ। ਠੀਕ ਆ? ਢਾਹ ਦੋ ਜਦੋਂ ਢਾਤਾ।
ਮਿੱਟੀ ਤੇ ਲਾ
ਰਾਲ ਰੁੜ ਕੇ ਢਾਹ ਦੇ।
ਹੋਰ ਲਾ।
ਚਲੋ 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 ਚਲੋ। ਓਏ ਤੁਸੀਂ ਜ਼ੋਰ ਨਹੀਂ ਲਾਉਂਦੇ, ਇਧਰੋਂ ਜੋੜ ਕੇ
ਚਲੋ।
ਜ਼ੋਰ ਲਾਓ, ਜ਼ੋਰ ਆ। ਏਦਾਂ ਲੰਮੇ ਪੈਣ ਵਾਲੀ ਕੁਸ਼ਤੀ ਨਹੀਂ ਜੇ ਚੱਲਣੀ।
ਇੱਧਰ ਰੋਲੇ ਪਰਲੀ ਸਾਈਡ।
ਖਿੱਚ ਕੇ ਰੱਖੋ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਕੇ। ਨਹੀਂ ਨਹੀਂ, ਖਲੋਣਾ ਹੱਥ ਨਾਲ, ਉਹਦੇ ਨਾਲ, ਉਹਦੇ ਨਾਲ, ਉਹਦੇ ਨਾਲ। ਚਲੋ, ਦੋ ਉਹਨੇ ਢਾਤਾ। ਤੁਸੀਂ ਸਾਹ ਲਾਓ ਉਹਨਾਂ ਤੱਕ।
ਹਾਂ ਸਾਹਿਬ।
ਚਲਾ ਪਿਆ।
ਪੰਗੇ ਜ਼ਿਆਦੇ ਜਾਣ, ਪੰਗੇ ਜ਼ਿਆਦੇ। ਤਕੜਾ ਨਹੀਂ ਹੈ ਇਹ। ਆਹ ਤਕੜਾ ਹੀ ਹਾਂ, ਬਾਲਾ ਹੀ ਤਕੜਾ ਹੀ ਹੈ।
ਤੱਕ ਮਿੱਟੀ ਲਾ ਦੇਂਗੀ ਨਾ ਬਣਾ ਦੇ।
ਕੀ ਦੇ ਦੇ
ਆਹੋ।
ਬਹਿ ਭਵਾਨ, ਉਹਨੇ ਨਹੀਂ ਤੇਰੀ ਚੀਜ਼ ਲੰਮੀ ਨਮਨਾ ਨਹੀਂ।
ਸਿਰ ਨਾਲ ਲਾਈ, ਬਾਕੀ ਭਾਵੇਂ ਜਿੱਦਾਂ ਮਰਜ਼ੀ ਲਾ।
ਹਾਂ, ਨਹੀਂ ਤਾਂ ਵੀ ਮਾਂ ਫੜਾ ਦੇ, ਫੜਾ ਦੇ।
ਹੂੰ। ਕੀ? ਜਾ ਪਰੇ।
ਨਹੀਂ ਜਾਂਦਾ ਤੂੰ।
ਕਿਹਦੀ ਵਾਰੀ ਹੁਣ?
ਨਹੀਂ ਗੁਰਵਿੰਦਰ ਅੰਮ੍ਰਿਤਸਰ
ਕੋਈ ਤਾਂ ਮਿੱਟੀ ਲਾਉਣ ਲੱਗੇ ਬੜਾ ਟਾਈਮ ਲਾਈ ਜਾਂਦੇ ਜਿਹਦੇ ਉਹਨਾਂ ਚਿਰ ਨੂੰ ਤੇ ਉਹ ਸਾਹ ਲੈ ਜਾਂਦਾ। ਚੱਲ ਚੱਲ ਚੱਲ।
ਭਲਵਾਨ ਦਾ ਮਿੱਟੀ ਨਹੀਂ ਜੋ ਲਾਈ।
ਦਾ ਮਾਰ ਦੂੰ ਮਾਮਾ, ਜਾਫੀ ਆ।
ਪੰਜ ਤੇ ਤੂੰ ਹੀ ਥੱਕਿਆ।
ਠੀਕ ਆ।
ਬੋਲ।
ਜੀਤ ਪੰਜ। ਪਾਣੀ ਨਵਾਂ ਭਰਨ ਵਾਲਾ ਹੋ ਗਿਆ।
ਥੱਕਿਆ ਜੇ ਹੁਣ? ਥੱਕਿਆ? ਮਾਰ ਲਾ ਦਾ ਜੇ ਕੋਈ ਵੱਜਦਾ ਤੇ। ਇਹਨੇ ਆਪ ਖਾ ਜਾਣਾ ਹੀ ਉਹਨੇ।
ਉਹਨੇ ਮਾਰ ਦੇਣਾ।
ਯਾਰ ਸਿੱਧਾ ਚੱਲ ਨਿਸ਼ਾਨ, ਚੱਲ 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 ਚੱਲ।
ਮਿੱਟੀ ਲਾ।
ਇਹਦੇ ਵੀ ਲਾ ਲਾ, ਉਹਦੇ ਤੇ ਲੱਗੀ ਆ।
ਲਿਆਓ, ਮੈਂ ਲਾਵਾਂ।
ਲਾ ਲਾ।
ਕਿੰਨਾ ਲਾਉਣੀ?
ਉਹਦਾ ਸਾਥੀ।
ਚਲੋ
ਹੋ ਗਿਆ ਦੇਖੋ ਕਿ ਨਿਕਲ ਕੇ
ਅੱਜ ਪੈਪ ਦਾ ਵੀ ਪ੍ਰਬੰਧ ਕਰਤਾ ਤੁਹਾਨੂੰ, ਚੜਾਤੀ ਉੱਤੇ ਨਹਾਉਣ ਵਾਸਤੇ ਪੈਪ ਪੈਪ।
ਲੈਟ
ਇਹਨੂੰ ਸੁਣਨੋਂ ਹਟ ਗਿਆ ਜੇ, ਪਾਣੀ ਪੂਣੀ ਪਿਆਓ ਭਲਵਾਨ ਨੂੰ।
ਇਹ ਵਾਜੇ ਵਾਜੇ ਜਾ ਭਰ ਲਿਆ ਦੂਜੇ ਕੋਈ ਖਤਮ ਹੋ ਗਿਆ।
ਓਏ ਤੁਸੀਂ ਇੱਧਰ ਨਿੱਕੇ, ਤੁਸੀਂ ਕਿਹਦੇ ਨਾਲ ਘੁਲਦੇ ਜੇ? ਆਪਣੀ ਕੁਸ਼ਤੀ ਤੇ ਲਾਓ।
ਦੇਖੋ ਭਰ ਕੇ ਲੈ ਕਿਹਦੇ ਲਈ
ਗਗਨ ਨਾਲ ਲਾਉਣੇ ਪਾਣੀ ਪੀਣ।
ਹਾਂ ਇੱਧਰ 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 ਚੱਲ ਓਏ
ਔਰ ਜੀਪ ਤੇ ਵੱਜ ਗਿਆ ਸੀ ਤਾਂ ਗਰਾਊਂਡ ਤੋਂ।
ਪਾਣੀ ਭਰ ਲਿਆ।
ਤੁਸੀਂ ਦੂਜਾ ਇੱਥੇ ਇੱਧਰ ਪਾਣੀ ਭਰੋ, ਮੋਟਰ ਉਹ ਲਾ ਕੇ ਤਾਰ ਲਾ ਕੇ ਭਰੋ।
ਕੋਸਾ ਪਾਣੀ ਖਤਮ ਹੋਇਆ ਭਰ ਲਿਆ।
ਉਹ ਨਿੱਕੇ ਭਰਦੇ ਆ। ਚਲੋ ਚਲੋ
ਆ ਜਾ।
ਚੱਲ ਸੈਬੀ ਤੁਸੀਂ ਵਿਖਾ ਜ਼ੋਰ ਓਏ। ਬੜਾ ਪਾਣੀ ਚੱਲਿਆ ਯਾਰ,
ਸਾਨੂੰ ਕੋਈ ਦਾ ਵੀ ਨਹੀਂ ਹੈਗਾ ਭਲਵਾਨ ਕਿਹੜਾ ਮਾਰ ਜੂਗੇ।
ਸੋਚ ਲਓ
ਪਾਟੀਆਂ ਤਾਂ ਹੋਰ ਨੂੰ ਹੋਇਆ।
ਸੋਚ ਨਹੀਂ ਰਹੇ ਉਹਦੇ।
ਨਿਸ਼ਾਨ, ਜ਼ੋਰ ਲਵਾ ਜ਼ੋਰ ਲਵਾ ਜ਼ੋਰ ਲਵਾ ਇਹਦਾ ਪੂਰਾ। ਤੇਜ਼ ਘੋਲ ਭਾਵੇਂ ਜਿੰਨਾ ਟਾਈਮ ਢਾਈ ਜਾਵੇਂ, ਤੇਜ਼ ਘੋਲ ਤੇਜ਼ ਘੋਲ, ਲੱਤਾਂ ਨੂੰ ਤਾਂ ਖਿੱਚ ਇਹਦੀਆਂ। ਚੱਲ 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 ਚੱਲ। ਥੱਕ ਗਿਆ ਜੇ, ਥੱਕ ਗਿਆ ਜੇ, ਥੱਕ ਗਿਆ ਜੇ, ਹੁਣ ਥੱਕਿਆ ਜੇ।
ਲੈ ਉਹ ਯਾਰ ਥੱਲੇ ਨਾ ਲਾ, ਭੋ ਨਾ ਲਾ, ਥੱਲੇ ਨਾ ਬਹਿ ਯਾਰ।
ਟਾਠ ਟਾਠ ਟਾਠ। ਜਿੰਨਾ ਤੱਕ ਖਾੜੇ 'ਚ ਰਹਿਣਾ ਨਾ, ਇੱਥੇ ਬਹਿਣਾ ਨਹੀਂ ਜੇ ਕਿਸੇ ਨੇ ਵੀ।
ਪੱਬਾਂ ਬਾਹਰ ਬਹਿ, ਪੱਬਾਂ ਬਾਹਰ ਏਦਾਂ ਬੰਦਾ ਏਦਾਂ ਏਦਾਂ ਬਹਿ ਸਕਦੇ ਆ, ਤੱਕ ਨਹੀਂ ਲਾਉਣਾ।
ਜਿਹੜਾ ਬੰਦਾ ਬਹਿ ਗਿਆ ਨਾ ਵਰ ਜਾਣੀਆਂ ਜੇ। ਟਾਠ ਤੁਸੀਂ ਟਾਠ ਟਾਠ, ਬਹਿਣਾ ਨਹੀਂ ਖਾੜੇ 'ਚ।
ਹੈਲੋ। ਹਾਂਜੀ।
ਮਿੱਟੀ ਦਾ
ਕੋਈ ਨਾ ਚੁੱਕ ਲੂੰਗਾ।
ਗਲੀ ਤਿਲਕੀ ਜਾਂਦੇ ਆ।
ਚੁੱਕ ਲੈਣਾ ਹੈ।
ਖੇਡੋ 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 ਖੇਡੋ, ਤਗੜੇ ਤਗੜੇ ਜੇ।
ਉਹ ਸਭੀ ਆ ਜਰਵਾ।
ਚੁਕਾ ਦੋਗਾ ਯਾਰ, ਥੱਕਣ ਨਹੀਂ ਦਿਆ ਤੁਹਾਡੇ ਤੋਂ ਭਲਵਾਨ ਨਹੀਂ ਥੱਕਣ ਦਿਆ ਰੇ।
ਕੀ ਪਤਾ।
ਚੱਲ ਚੱਲ ਮੋਢੇ ਲਵਾਉਣ ਪਾ।
ਲੈਂਦਾ ਪਾਣੀ ਪਿਆ ਹੈ।
ਹਾਂ।
ਉਹਨਾਂ ਦੋ ਮਿੰਟ।
ਚੱਲ।
ਭਰ ਲਈ।
ਉਹ ਰੱਖ ਲੈਣੀ ਹੋਰ ਕੋਈ ਸੁੱਕਾ ਕੇ ਨਹੀਂ।
ਹਾਂ।
ਚੱਲ
ਭਰ ਲਈ ਆਪੇ ਹੁਣ।
ਮਾਰਾ ਤੂੰ ਨੂੰ ਡਿੱਗਣ ਕੇ ਤੂੰ ਯਾਰ ਲੰਮੇ ਪਈ ਜਾਂਦਾ।
ਚੱਲੀਏ ਫਿਰ, ਪੱਠਾ ਪਾਉਣਾ ਹੀ ਪਾ ਕੇ।
ਥੱਲੇ ਡਿੱਗ
ਆਹ ਚੋਣੇ ਚੰਗੇ ਚੰਗੇ। ਅਜੀ ਮਛਲੀ ਵੀ ਬੜੀ ਹੋਇਆ ਅੱਜ ਕੱਲ੍ਹ।
ਮੈਂ ਸੈਂਟੀ ਨੇ ਪੁੱਠਾ ਕੀਤੇ।
ਉੱਠਣ ਕੋਲ ਜਾਂਦਾ।
ਉੱਠ ਕੇ ਉੱਠ ਕੇ ਉੱਠ ਕੇ ਯਾਰ ਹੁਣ
ਠੀਕ ਹੈ ਨਾ ਇਹ।
ਮੱਟ ਲਈ ਫਿਰ ਵੀਰੇ। ਸਹੀ ਪਾਣੀ
ਨਿਬੜਨਾ।
ਉਹ ਅੱਲਾ ਸਾਹਿਬ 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 ਹੀ।
ਦਾ ਮਾਰ ਨਿਸ਼ਾਨ, ਦਾ ਮਾਰ।
ਹਾਂਜੀ। ਦਰਬਾਰ ਸਾਹਿਬ। ਚੱਲ ਚੁੱਕ ਦੇ ਸਾਬੀ, ਚੁੱਕ ਦੇ। ਬੱਲੇ ਸਾਬੀ, ਬੱਲੇ ਸਾਬੀ।
ਗਿੱਟਾ ਖਿੱਚ।
ਅੱਠ ਦਿੰਦੇ ਸੀ ਹਜ਼ਾਰ ਦੇ ਸੌ ਦੋ ਸੌ ਸੱਠ ਦੇ। ਉਹਨਾਂ ਜਦੋਂ ਗਾਂਹ ਆਇਆ ਤਾਂ ਕੰਮ ਘੱਟ ਘੱਟ ਪਹਿਲੇ ਨਾ ਦਸ ਬਾਰਾਂ ਕੁੱਕੜੀਆਂ ਆਈਆਂ, ਕੁੱਕੜੀਆਂ ਆਈਆਂ, ਤਿੰਨ ਕੁੱਕੜੀਆਂ, ਸੱਤ ਕੁੱਕੜੀਆਂ, ਸੱਤ ਚੀੜੀਆਂ, ਸੱਤ ਚੀੜ, ਤਿੰਨ ਤਿੰਨ ਪੰਜ ਬਸ ਹੁਣ ਲਿਆ ਤੋਂ ਅਗਲੀ ਨੂੰ ਦਵਾਂਗੇ ਲਈ।
ਸੈਬੀ ਭਲਵਾਨ ਨੇ ਵੀ ਲਾਹ ਤੇ ਲੀੜੇ। ਸੈਬੀ ਕੈਂ ਹਾਂ।
ਮੁੜਕਾ ਬੜਾ ਆ ਗਿਆ ਉਹਨੇ ਟੱਟਣਾ। ਪਸੀਨਾ ਬੜਾ ਆ ਗਿਆ, ਹੁਣ ਨਵਾਂ ਬੰਦਾ ਖਲੋ ਜਾਣਾ।
ਚਲੋ ਨਵਾਂ ਹੋਏ, ਚਲੋ ਨਿਸ਼ਾਨ ਦੇ।
ਹੱਥ ਨਹੀਂ ਅੜਨ ਦਿਆ ਉਹਦੇ ਨਾਲ।